ਸਾਥੀਓ, ਮੈਂ ਤਰਸੇਮ ਸਿੰਘ ਸਰਪੰਚ ਪਿੰਡ ਝੰਡਾ ਲੁਬਾਣਾ, ਐਚਪੀ ਫਿਲਿੰਗ ਸਟੇਸ਼ਨ। ਪਿਆਰੇ ਸਾਥੀਓ, ਅਸੀਂ ਅੱਜ ਦੀਵਾਲੀ ਔਰ ਬੰਦੀ ਛੋੜ ਦਿਵਸ ਮਨਾਉਣ ਜਾ ਰਹੇ ਹਾਂ ਔਰ ਇਸ ਮੌਕੇ ਦੇ ਉੱਤੇ ਮੈਂ ਸਾਰੇ ਆਪਣੇ ਸ- ਸਾਰੇ ਲੋਕਾਂ ਨੂੰ, ਸਾਰੇ ਆਪਣੇ ਸਾਥੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਨਾਲ ਸ਼ੁਭ ਕਾਮਨਾਵਾਂ ਭੇਜਦਾ ਹਾਂ। ਤੁਸੀਂ ਅਸੀਂ ਸਭ ਜਾਣਦੇ ਹਾਂ ਕਿ ਇਹ ਜੋ ਤਿਉਹਾਰ ਨੇ, ਇਹ ਸਾਡੇ ਕੌਮੀ ਤਿਉਹਾਰ ਨੇ, ਇਹ ਸਾਡੇ ਅਹ, ਏਕਤਾ ਦੇ ਔਰ ਸਾਂਝੀਵਾਲਤਾ ਦੇ ਪ੍ਰਤੀਕ ਹਨ। ਸੋ ਅੱਜ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਵੀ ਉਪਦੇਸ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਾਨੂੰ ਇਹ ਸੰਕਲਪ ਹਮੇਸ਼ਾ ਹੀ ਆਪਣੇ ਪਿੰਡ ਦਿਲ ਵਿੱਚ ਲੈ ਕੇ ਚੱਲਣਾ ਚਾਹੀਦਾ ਹੈ ਤੇ ਇਹਨਾਂ ਤਿਉਹਾਰਾਂ ਦਾ ਜੋ ਏਕਤਾ ਤੇ ਸਾਂਝੀਵਾਲਤਾ ਦਾ ਜੋ ਸੰਦੇਸ਼ਾ ਹੈ, ਉਹਨੂੰ ਲੈ ਕੇ ਤੇ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਸੋ ਆਓ, ਅੱਜ ਇਸ ਸੰਕਲਪ ਨੂੰ ਆਪਣੇ ਨਾਲ ਲੈ ਕੇ ਅੱਗੇ ਚੱਲੀਏ ਤੇ ਆਪਣੇ ਪਿੰਡ ਦੀ ਤਰੱਕੀ, ਆਪਣੇ ਰਾਜ ਦੀ ਤਰੱਕੀ, ਆਪਣੇ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਈਏ। ਇਹੋ ਹੀ ਮੇਰਾ ਸਾਰਿਆਂ ਲੋਕਾਂ ਨੂੰ ਸੰਦੇਸ਼ ਹੈ, ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਦਾਸ ਸਰਦਾਰ ਤਰਸੇਮ ਸਿੰਘ, ਪਿੰਡ ਝੰਡਾ ਲੁਬਾਣਾ, ਸਰਪੰਚ, ਲਾਲੀਆ ਫਿਲਿੰਗ ਸਟੇਸ਼ਨ, ਜ਼ਿਲ੍ਹਾ ਗੁਰਦਾਸਪੁਰ।